ਮੈਡਮ, ਅੱਜ ਜਿਹੜੀ ਹੈ ਪਾਕਿਸਤਾਨ ਵਿੱਚ ਜਿਹੜਾ ਹਮਲਾ ਕੀਤਾ ਹੈਗਾ, ਉਹਦੇ ਵਿੱਚ ਸਾਡੇ ਕਾਫੀ ਨੌਜਵਾਨ ਜਿਹੜੇ ਮਾਰੇ ਗਏ ਹੈਗੇ ਆ, ਉਹਦੇ ਬਾਰੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਤੇ?
ਪਹਿਲੇ ਤੇ ਇਹ ਜਿਹੜਾ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਜਿਹੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇਹਦਾ ਅਸੀਂ ਪੁਰਜ਼ੋਰ ਖੰਡਨ ਕਰਦੇ ਹਾਂ। ਇਹ ਬਹੁਤ ਘਟੀਆ ਔਰ ਘਿਨੌਣੀ ਹਰਕਤ ਕੀਤੀ ਹੈ, ਜਿੱਥੇ ਮਾਰਨ ਤੋਂ ਪਹਿਲਾਂ ਧਰਮ ਪੁੱਛਿਆ ਗਿਆ। ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਸਾਡੇ ਘਰ ਕੋਈ ਗੈਸਟ ਆਂਦਾ ਤੇ ਅਸੀਂ ਉਹਨਾਂ ਦੀ ਕਿੰਨੀ ਕਦਰ ਕਰਦੇ ਹਾਂ, ਕਿੰਨੀ ਦੇਖ ਰੇਖ ਕਰਦੇ ਹਾਂ। ਅਰੇ ਮੈਂ ਹੈਰਾਨ ਆ ਕਿ ਉੱਥੋਂ ਦੇ ਜਿਹੜੇ ਟੈਰਰਿਸਟ ਸੀ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਸਾਡੇ ਏਰੀਆ ਦੇ ਵਿੱਚ ਆਏ ਨੇ, ਅਸੀਂ ਉਹਨਾਂ ਦਾ ਸਵਾਗਤ ਕਰੀਏ ਜਾਂ ਉਹਨਾਂ ਨੂੰ ਜਿਸ ਤਰ੍ਹਾਂ ਉਹ ਖੁਸ਼ੀ ਮਹਿਸੂਸ ਕਰਨ ਵਾਸਤੇ ਹੈ, ਕਿਉਂਕਿ ਉਹ ਏਰੀਆ ਇੱਕ ਐਸਾ ਹੈ ਕਿ ਹਰ ਬੰਦਾ ਇੰਜੋਏ ਕਰਨ ਲਈ ਜਾਂਦਾ ਹੈ। ਪਰ ਲੇਕਿਨ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਹਾਲਾਤ ਉੱਥੇ ਬਾਅਦ ਵਿੱਚ ਇਸ ਤਰ੍ਹਾਂ ਦੇ ਬੱਤਰ ਹੋ ਜਾਣੇ ਨੇ। ਲੇਕਿਨ ਮੈਂ ਆਪਣੇ ਭਾਰਤ ਦੇ ਵਿੱਚ ਰਹਿੰਦੇ ਹਾਂ, ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਇਹ ਜਿਹੜਾ ਹਿੰਦੂ ਰਾਸ਼ਟਰ ਹੈ, ਸਭ ਤੋਂ ਪਹਿਲਾਂ ਮੈਂ ਮਾਣ ਕਰਦੀ ਹਾਂ ਕਿ ਅਸੀਂ ਹਿੰਦੂ ਹਾਂ। ਪਰ ਅਫਸੋਸ ਦੇ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਉੱਥੇ ਸਭ ਤੋਂ ਪਹਿਲਾਂ ਮਾਰਨ ਤੋਂ ਪਹਿਲਾਂ ਟੈਰਰਿਸਟਾਂ ਨੇ ਪੁੱਛਿਆ ਕਿ ਤੁਹਾਡਾ ਧਰਮ ਕੀ ਹੈ। ਜਦੋਂ ਉਹਨਾਂ ਨੇ ਨਾਮ ਪੁੱਛਿਆ, ਜਦੋਂ ਉਹਨਾਂ ਨੇ ਧਰਮ ਹਿੰਦੂ ਬੋਲਿਆ ਤੇ ਉਹਨਾਂ ਨੂੰ ਗੋਲੀ ਮਾਰੀ ਗਈ। ਜਿੱਥੇ ਦੂਸਰਾ ਨਾਮ ਲਿਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ। ਮੈਂ ਸਾਰੇ ਭਾਰਤ ਦੇ ਹਿੰਦੂਆਂ ਨੂੰ ਇੱਕ ਆਹਵਾਨ ਕਰਦੀ ਹਾਂ ਕਿ ਅੱਜ ਵੀ ਜਾਗ ਜਾਓ, ਅੱਜ ਵੀ ਹਿੰਦੂਓ ਇਕੱਠੇ ਹੋ ਜਾਓ। ਔਰ ਖਾਸ ਕਰਕੇ ਮੈਂ ਸੈਂਟਰ ਸਰਕਾਰ ਦੇ ਅੱਗੇ ਅਪੀਲ ਕਰਦੀ ਹਾਂ ਕਿ ਅੱਜ ਤੁਹਾਡੀ ਬਹੁਤ ਸਖਤ ਲੋੜ ਹੈ। ਉਹ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਕੀਤਾ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਸਾਡਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਸਾਡਾ ਸਾਰਿਆਂ ਦਾ ਧਿਆਨ ਸੈਂਟਰ ਸਰਕਾਰ ਦੇ ਵਿੱਚ ਹੈ। ਸੈਂਟਰ ਸਰਕਾਰ ਅੱਜ ਅਗਰ ਇਹਦਾ ਮੂੰਹ ਤੋੜ ਜਵਾਬ ਨਹੀਂ ਦੇਗੀ ਤੇ ਬਹੁਤ ਮਾੜੀ ਗੱਲ ਹੈ ਸਾਡੇ ਭਾਰਤ ਦੇ ਲਈ। ਸੋ ਮੈਂ ਉਮੀਦ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਉੱਤੇ ਕਿ ਇਸ ਘਟਨਾ ਦੇ ਉੱਤੇ ਉਹਦਾ ਠੋਸ ਠੋਸ ਕਾਰਵਾਈ ਕਰਨ। ਧੰਨਵਾਦ।
ਜੈ ਸ਼੍ਰੀ ਰਾਮ। ਜਿਹੜੀ ਮਨ ਘਟਨਾ ਹੋਈ ਹੈ, ਇਹ ਬਹੁਤ ਨਿੰਦਿਆ ਦੀ ਗੱਲ ਆ। ਮੈਂ ਇਹਨਾਂ ਦਾ ਬਹੁਤ ਇਸ ਚੀਜ਼ ਦਾ ਵਿਰੋਧ ਕਰਦੀ ਹਾਂ। ਇਸ ਚੀਜ਼ ਦਾ ਜੋ ਸਰਕਾਰ ਦੇ ਘੜੀ ਇਹ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਇਹ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ, ਜਿਹੜੇ ਬੱਚੇ ਬੇਨਜਾਇਜ਼ ਮਾਰੇ ਗਏ ਆ। ਇਹ ਅੱਜ ਹਿੰਦੂ ਮਾਰੇ ਗਏ ਆ। ਇਸ ਤੇ ਘੁੰਮਣ ਸਾਰੇ ਬੱਚੇ ਜਾਂਦੇ ਆ, ਪਰ ਹਿੰਦੂ ਕਿਉਂ ਮਾਰੇ ਜਾ ਰਹੇ ਨੇ? ਇਸ ਕਰਕੇ ਕਿ ਅੱਜ ਵੀ ਅਸੀਂ ਕਹਿੰਦੇ ਹਾਂ, ਹਿੰਦੂਓ ਜਾਗੋ, ਇਕੱਠੇ ਹੋਵੋ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੋ। ਇਸ ਕਰਕੇ ਮੈਂ ਪੁਸ਼ਪਾ ਗਿੱਲ ਇਸ ਗੱਲ ਦਾ ਮੰਗ ਸਰਕਾਰ ਕੋਲੋਂ ਮੰਗ ਕਰਦੀ ਹਾਂ ਕਿ ਬਹੁਤ ਮਨ ਘਟਣਾ ਗੱਲ ਆ। ਜੈ ਹਿੰਦ।
ਘਿਨੌਣੀ ਹਰਕਤ ਕੀਤੀ ਗਈ ਹੈ, ਸਾਡੇ ਭਾਰਤ ਜਿਹੜੇ ਆ ਉਹ ਮਾਰੇ ਗਏ ਵਿੱਚ, ਕੀ ਕਹਿਣਾ ਚਾਹੋਗੇ ਇਹਦੇ ਵਿੱਚ?
ਭਾਜੀ, ਸਾਡੇ ਹਿੰਦੁਸਤਾਨ ਦੇ ਵਿੱਚ ਹਿੰਦੂ ਸੁਰੱਖਿਅਤ ਨਹੀਂ ਆ। ਇੱਥੇ ਇੱਕ ਗੱਲ ਚੱਲੀ ਸੀ, ਜਦੋਂ ਕਾਂਵੜ ਯਾਤਰਾ ਚੱਲੀ ਸੀ, ਯੋਗੀ ਜੀ ਨੇ ਕਿਹਾ ਸੀ ਕਿ ਵੀ ਦੁਕਾਨਾਂ ਦੇ ਢਾਬਿਆਂ ਦੇ ਉੱਪਰ ਦੁਕਾਨਾਂ ਉੱਪਰ ਦੁਕਾਨ ਮਾਲਕ ਦਾ ਨਾਮ ਲਿਖਿਆ ਜਾਵੇ ਤਾਂ ਜੋ ਹਿੰਦੂਆਂ ਨੂੰ ਪਤਾ ਲੱਗ ਸਕੇ ਦੁਕਾਨਾਂ ਹਿੰਦੂਆਂ ਦੀਆਂ ਜਾਂ ਮੁਸਲਮਾਨਾਂ ਦੀਆਂ ਨੇ। ਪਰ ਉਹ ਤਾਂ ਸੁਪਰੀਮ ਕੋਰਟ ਨੇ ਬੈਨ ਕੀਤਾ। ਮੈਂ ਪੁੱਛਣਾ ਚਾਹੁੰਦਾ ਸੁਪਰੀਮ ਕੋਰਟ ਨੂੰ ਕਿ ਆ ਜਿਹੜੇ ਹਿੰਦੂ ਕਿਲਿੰਗ ਹੋਈ ਆ, ਉਹ ਟਾਰਗੇਟ ਕਿਲਿੰਗ ਹੋਈ ਆ, ਉਹਨਾਂ ਨੇ ਹਿੰਦੂ ਪੁੱਛ ਕੇ ਮਾਰੇ ਨੇ। ਸੁਪਰੀਮ ਕੋਰਟ ਇਸ ਬਾਰੇ ਕੀ ਸੰਗਿਆਨ ਲਏਗਾ? ਸਾਨੂੰ ਬਹੁਤ ਦੁੱਖ ਹੈ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੂਆਂ ਦੇ ਨਾਲ ਇਹ ਅਤਿਆਚਾਰ ਹੋ ਰਿਹਾ। ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਇਸ ਦੀ ਘੋਰ ਨਿੰਦਾ ਕਰਦਾ ਵਾਂ ਤੇ ਮਾਨਯੋਗ ਪ੍ਰਧਾਨ ਮੰਤਰੀ ਨੂੰ ਇਹ ਬੇਨਤੀ ਕਰਦਾ ਵਾਂ ਕਿ ਇਹਨਾਂ ਦੇ ਕਾਤਲਾਂ ਨੂੰ ਫੜ ਕੇ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹਾ ਕਾਰਾ ਨਾ ਹੋਵੇ। ਹੁਣ ਆਉਣ ਵਾਲੇ ਕੁਝ ਦਿਨਾਂ ਵਿੱਚ ਸ੍ਰੀ ਅਮਰਨਾਥ ਜੀ ਦੀ ਯਾਤਰਾ ਵੀ ਸ਼ੁਰੂ ਹੋਣੀ ਹੈ। ਸਾਨੂੰ ਡਰ ਦਾ ਮਾਹੌਲ ਬਣਾਇਆ ਗਿਆ ਸਾਡੇ ਹਿੰਦੂਆਂ ਦੇ ਵਿੱਚ ਤਾਂ ਕਿ ਉਹ ਇਹ ਯਾਤਰਾ ਨਾ ਕਰਨ। ਪਰ ਮੈਂ ਫਿਰ ਵੀ ਆਪਣੇ ਹਿੰਦੂ ਭਰਾਵਾਂ ਨੂੰ ਕਹਿਣਾ ਚਾਹਾਂਗਾ ਕਿ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਆ। ਭੋਲੇ ਸ਼ੰਕਰ ਸਾਡੀ ਰੱਖਿਆ ਕਰਨਗੇ। ਆਪਾਂ ਮਹਾਦੇਵ ਦੀ ਯਾਤਰਾ, ਅਮਰਨਾਥ ਜੀ ਦੀ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਜਾਵਾਂਗੇ ਤੇ ਆਪਣੇ ਆਤੰਕਵਾਦੀਆਂ ਨੂੰ ਦੱਸਣਾ ਚਾਹਾਂਗੇ ਕਿ ਹਿੰਦੂ ਕਿਸੇ ਤੋਂ ਡਰਦਾ ਨਹੀਂ ਆ। ਜਦੋਂ ਆਪਣੀ ਆਈ ਤੇ ਆ ਜਾਏ, ਅਸੀਂ ਆਪਣੇ ਹਥਿਆਰ ਵੀ ਚੁੱਕ ਸਕਦੇ ਹਾਂ, ਪਰ ਸਾਡੀ ਸਬਰ ਦਾ ਇਮਤਿਹਾਨ ਨਾ ਲਓ ਤਾਂ ਜੋ ਸਾਨੂੰ ਆਪਣੇ ਹਥਿਆਰ।